ਸ਼ਿਰ ਗੁਰੂ ਗੋਬਿੰਦ ਸਾਹਿਬ ਜੀ ਦੇ ਛੋਟੇ ਸ਼ਹਿਜ਼ਾਦੇ ਬਾਬਾ ਜੋਰਾਵਰ ਸਿੰਘ ਪਾਪਾ ਫਤਿਹ ਸਿੰਘ ਅਤੇ ਮਾਤਾ ਗੁਜਰਕੋਟ ਜੀ ਦੀ ਸ਼ਹਾਦਤ ਨੂੰ ਸਮਰਪਿਤ 25 ਦਸੰਬਰ ਤੋਂ 7 ਦਸੰਬਰ ਤੱਕ ਸ਼ਹੀਦਾਂ ਦੇ ਪਵਿੱਤਰ ਧਰਤੀ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਵਿਖੇ ਸ਼ਹੀਦੀ ਸਭਾ ਸਮਾਗਮ ਕਰਵਾਏ ਜਾ ਰਹੇ ਨੇ ਜਿਸ ਤਹਿਤ ਪੁਲਿਸ ਪ੍ਰਸ਼ਾਸਨ ਵੱਲੋਂ ਲੋੜੀਂਦਾ ਪ੍ਰਬੰਧ ਪੂਰੇ ਘਾਟ ਦਿੱਤੇ ਗਏ ਨੇ ਜਿਸ ਤਹਿਤ ਰੋਪੜ ਰੇਂਜ ਦੇ ਟੀਆਈਸੀ ਹਰਚਰਨ ਸਿੰਘ ਭੋਲਰ ਵੱਲੋਂ ਬਚਤ ਭਵਨ ਫਤਿਹਗੜ ਸਾਹਿਬ ਵਿਖੇ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਕੋਰ ਗਰੇਵਾਲ ਜ਼ਿਲ੍ਹਾ ਉਪ ਕਪਤਾਨ ਨਾ ਪੁਲਿਸ ਰਕੀਸ਼ ਯਾਦਵ ਅਤੇ ਹੋਰ ਪੁਲਿਸ ਅਧਿਕਾਰੀਆਂ ਦੇ ਨਾਲ ਪ੍ਰਬੰਧਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ ਇਸ ਮੌਕੇ ਉਤੇ ਗੱਲਬਾਤ ਕਰਦੇ ਹੋਏ ਡੀਆਈਜੀ ਹਰਚਰਨ ਸਿੰਘ ਭੋਲਰ ਨੇ ਕਿਹਾ ਕਿ ਸ਼ਹੀਦੀ ਸਭਾ ਦੌਰਾਨ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਦਿੱਤੀ ਜਾਵੇਗੀ ਕਿਉਂਕਿ ਪੁਲਿਸ ਵੱਲੋਂ ਸ਼ਹੀਦੀ ਸਭਾ ਦੌਰਾਨ ਕਰੀਬ 4000 ਪੁਲਿਸ ਕਰਮੀ ਡਿਊਟੀ ਉੱਤੇ ਤਨਤ ਰਹਿਣਗੇ ਅੱਜ ਅਧਗੜ ਸਾਹਿਬ ਦੇ ਵਿੱਚ ਆਉਣ ਵਾਲੀ ਸਬਦ ਦੇ ਸੰਬੰਧ ਵਿੱਚ ਜਿਹੜੀ ਰਿਵਿਊ ਮੀਟਿੰਗ ਕੀਤੀ ਗਈ ਹੈ ਕਿ ਸਾਡੇ ਬੰਦੋਬਸਤ ਕੀ ਹੋਣੇ ਚਾਹੀਦੇ ਨੇ ਜਿਹੜੇ ਪਿਛਲੇ ਬੰਦੋਬਸਤ ਕੀਤੇ ਗਏ ਸੀ ਉਹ ਵੀ ਜਿਹੜੇ ਧਿਆਨ ਵਿੱਚ ਰੱਖਦਿਆਂ ਹੋਇਆਂ ਅਸੀਂ ਅੱਗੇ ਮੈਨੇਜਰ ਸਾਹਿਬ ਦੀ ਵੀ ਨਾਲ ਸਲਾਹ ਲਈ ਹੈ ਗੁਰਦੁਆਰਾ ਸਾਹਿਬ ਤੋਂ ਤੇ ਤੁਹਾਡੇ ਕੁਝ ਪੱਤਰਕਾਰ ਸਭਾ ਨੇ ਵੀ ਆਪਣੇ ਸੁਝੇਸ਼ਨ ਦਿੱਤੇ ਨੇ ਉਹ ਸਟੇਜ ਨੂੰ ਧਿਆਨ ਵਿੱਚ ਰੱਖਦੇ ਹਾਂ ਆ ਜਿਹੜੇ ਅਸੀਂ ਸਿਕਿਉਰਟੀ ਬੰਦੋਬਸਤ ਜਿਹੜੇ ਕਰਾਂਗੇ ਆਲਮੋਸਟ ਸਾਨੂੰ ਇੱਥੇ ਤਕਰੀਬ 4000 ਫੋਰਸ ਦੀ ਜਿਹੜੀ ਜਰੂਰਤ ਪੈਗੀ ਉਹ ਅਸੀਂ ਲਾਵਾਂਗੇ ਜਿਵੇਂ ਕਿ ਐਸਐਸਪੀ ਸਾਹਿਬ ਨੇ ਦੱਸਿਆ ਕਿ ਜਿਹੜਾ ਸ਼ਟਲ ਸਿਸਟਮ ਪਿਛਲੀ ਵਾਰੀ ਬਹੁਤ ਕਾਮਯਾਬ ਹੋਇਆ ਉਹ ਪਹਿਲਾਂ 4 ਪੁਆਇੰਟ ਤੋਂ ਚੱਲਦਾ ਸੀ ਤੇ ਇਸ ਵਾਰ ਯੂ 8ਾ ਜਿਹੜੇ ਪੁਆਇੰਟਸ ਨੇ ਉਹਨਾਂ ਤੋਂ ਚੱਲੇਗਾ ਤਾਂ ਕਿ ਜਿਹੜੀ ਆਮ ਸੰਗਤ ਨੂੰ ਆਉਣ ਦੇ ਵਿੱਚ ਕਿਸੇ ਤਰ੍ਹਾਂ ਦੀ ਜਿਹੜੀ ਮੁਸ਼ਕਲ ਨਾ ਆਵੇ ਤੇ ਉਹਨਾਂ ਦੇ ਨਾਲ-ਨਾਲ ਜਿਹੜੇ ਵਲੰਟੀਅਰਸ ਨੇ ਉਹ ਵੀ ਅਪਰੋਚ ਕਰ ਰਹੇ ਨੇ ਗੁਰਦਵਾਰਾ ਸਾਹਿਬ ਵੀ ਆ ਕੇ ਮੈਨੇਜਰ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਵੀ ਉਹ ਵਲੰਟੀਅਰਸ ਦੀ ਨਾਲ ਡਿਊਟੀ ਜਿਹੜੀ ਇਹ ਸ਼ਟਲ ਰਸਤੇ ਵਿੱਚ ਜਿਹੜੀ ਲਾਵਾਂਗੇ ਤੇ ਇਹਦੇ ਵਿੱਚ ਜਿੰਨੇ ਵੀ ਲੰਗਰ ਨੇ ਲੱਗਣੇ ਹਾੜੇਗੜ੍ਹ ਸਾਹਿਬ ਦੀ ਇਸ ਸਬਤ ਸੇ ਸਾਰੀ ਤਰਤੀਬ ਤੇ ਸਾਰੀਆਂ ਸੜਕਾਂ ਤੇ ਜਿਹੜੇ ਲੱਗਨੇ ਨੇ ਉਹਨਾਂ ਨੂੰ ਵੀ ਬਕਾਇਦਾ ਜਿੱਥੇ ਉਹਨਾਂ ਨੇ ਲੰਗਰ ਲਾਉਣੇ ਨੇ ਉਹਨਾਂ ਨੂੰ ਵੀ ਅਸੀਂ ਗਣਤੀ ਕਰਾਂਗੇ ਕਿ ਆਮ ਟ੍ਰੈਫਿਕ ਨੂੰ ਜਿਹੜਾ ਨਿਕਲਣ ਲਈ ਅੱਗੋਂ ਰੂਟ ਤੋਂ ਜਿਹੜਾ ਆਰਾਧ ਪ੍ਰੋਪਰ ਦਿੱਤਾ ਜਾਵੇ ਤੇ ਜਿੱਥੇ ਨਾਲ ਉਹਨਾਂ ਨੂੰ ਕਿਤੇ ਟ੍ਰੈਫਿਕ ਮੁਲਾਜ਼ਮਾਂ ਦੀ ਜ਼ਰੂਰਤ ਪਈ ਉੱਥੇ ਨਾਲ ਅਸੀਂ ਟ੍ਰੈਫਿਕ ਮੁਲਾਜ਼ਮ ਵੀ ਨਾਲ ਅੱਗੇ ਪ੍ਰੋਵਾਈਡ ਕਰਾਂਗੇ ਹਰੇਕ ਤਰ੍ਹਾਂ ਦੇ ਬੰਦੋਬਸਤ ਨੂੰ ਕਾਮਯਾਬ ਕਰਨ ਲਈ ਐਸਐਸਪੀ ਸਾਹਿਬ ਇੱਕ ਡੀਸੀ ਸਾਹਿਬ ਨੂੰ ਲੈਟਰ ਲਿਖ ਕੇ ਭੇਜਣਗੇ ਜਿਹਦੇ ਚ ਕਿੜੀਆਂ-ਕਿੜੀਆਂ ਚੀਜ਼ਾਂ ਸੀ 144 ਦੇ ਤਹਿਤ ਜਿਹੜੀਆਂ ਅਸੀਂ ਆਰਡਰ ਕਰਾਉਣੇ ਨੇ ਉਹ 1-2 ਦਿਨ ਦੇ ਵਿੱਚ ਹੋ ਜਾਣਗੇ ਤੁਹਾਨੂੰ ਮੀਡੀਆ ਨਵੇਂ ਨਾਲ ਡੀਸੀ ਸਾਹਿਬ ਲੋ ਤੇ ਐਸਐਸਪੀ ਸਾਹਿਬ ਲੋ ਦਿੱਤੇ ਜਾਣਗੇ ਤੇ ਬਾਕੀ ਸਾਰੀ ਸੰਗਤ ਇਥੇ ਸ਼ਰਧਾ ਨਾਲ ਆਉਂਦੀ ਏ ਪੁਲਿਸ ਵੀ ਬੜੀ ਸ਼ਰਧਾ ਨਾਲ ਜਿਹੜੀ ਡਿਊਟੀ ਕਰਦੀ ਏ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਸਾਡੇ ਅਫਸਰ ਡੀਐਸਪੀ ਇੰਸਪੈਕਟਰ ਐਸਪੀ ਪਦਰ ਦੇ ਪਹਿਲਾਂ ਜਿਨ੍ਹਾਂ ਨੇ ਇੱਥੇ ਡਿਊਟੀ ਨਿਭਾਈ ਏ ਉਹ ਮੰਨ ਜੋ ਡੀਜੀਪੀ ਸਾਹਿਬ ਨੂੰ ਰਿਕੁਐਸਟ ਕਰਕੇ ਉਹਨਾਂ ਨੂੰ ਬਾਈ ਨੇ ਅਸੀਂ ਇਹ ਲਵਾਂਗੇ ਇੱਥੇ ਕਿਉਂਕਿ ਉਹਨਾਂ ਨੂੰ ਪਹਿਲਾਂ ਇਸ ਜਗ੍ਹਾ ਦਾ ਇਸ ਡਿਊਟੀ ਬਾਰੇ ਪੂਰਾ ਉਹਨਾਂ ਨੂੰ ਪਤਾ ਹੈ ਔਰ ਉਹ ਧਿਆਨ ਦੇ ਵਿੱਚ ਰੱਖਦੇ ਹੋਏ ਮर्याਦਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀ ਇਹ ਸਾਰੀ ਫੋਰਸ ਇੱਥੇ ਡਿਊਟੀ ਸ਼ੁਰੂ ਤੋਂ ਕਰਦੀ ਆ ਰਹੀ ਹੈ ਤੇ ਹੁਣ ਵੀ ਉਸੇ ਤਰੀਕੇ ਹੀ ਅਸੀਂ ਮਰਿਆਦਾ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀ ਸਾਰੀ ਫੋਰਸ ਨੂੰ ਡੀਫ ਕਰਕੇ ਉਹਨਾਂ ਤੋਂ ਜਿਹੜੀ ਇਹ ਜੋ ਕੀ ਲਵਾਂਗੇ ਇਸ ਤੋਂ ਸਵਾਏ ਐਸਐਸਪੀ ਸਾਹਿਬ ਨੇ ਜਿਹਨੇ ਨੀਅਰ ਜਿਹੜੇ ਹਸਪੀਟਲ ਨੇ ਪਾਰਕਿੰਗ ਹੈਗੀਆਂ ਨੇ ਉਹ ਵੀ ਅਸੀਂ ਤੁਹਾਨੂੰ 21 22 ਤਰੀਕ ਨੂੰ ਉਹ ਹਸਪੀਟਲ ਵੀ ਜਿਹੜੇ ਨੇ ਸਾਡੇ ਅਸੀਂ ਸੈਕਟਰ ਵਾਈਜ਼ ਜਿੱਥੇ ਜਿੱਥੇ ਸਾਡੇ ਅਫਸਰ ਲੱਗਣਗੇ ਉਹਨਾਂ ਨੂੰ ਉਹਦਾ ਬਾਰੇ ਜਾਣਕਾਰੀ ਦਵਾਂਗੇ ਕਿ ਨੇੜੇ ਹਸਪਤਾਲ ਕਿਹੜਾ ਹੈ ਉੱਥੇ ਐਂਬੂਲੈਂਸ ਕਿਹੜੀਆਂ ਨੇ ਤੇ ਉਹ ਸਾਰੇ ਅਸਰਾਂ ਨੂੰ ਜਦੋਂ ਜਾਣਕਾਰੀ ਹੋਏਗੀ ਹਸਪਤਾਲ ਵਾਲਿਆਂ ਨੂੰ ਵੀ ਜਾਣਕਾਰੀ ਹੋਏਗੀ ਕਿਉਂਕਿ ਸਰਦੀ ਦਾ ਮੌਸਮ ਹੈ ਜੇ ਕੋਈ ਕਰ ਕੋਈ ਬਿਮਾਰ ਹੋ ਜਾਂਦਾ ਹੈ ਤਾਂ ਉਹਨਾਂ ਨੂੰ ਉੱਥੇ ਲਿਜਾਣ ਲਈ ਜਿਹੜੇ ਸੌਖੇ ਜਿਹੜੇ ਉਹ ਪ੍ਰਬੰਧ ਕੀਤੇ ਜਾਣ ਤੇ ਜਿਹੜੇ ਟ੍ਰੈਫਿਕ ਅਰੇਂਜਮੈਂਟਸ ਨੇ ਵੀ ਵੀ ਆਈ ਪੀ ਅਰੇਂਜਮੈਂਟਸ ਜਿਹੜੇ ਵੀ ਵੀ ਆਈ ਪੀ ਨੇ ਆਉਣਾ ਉਹ ਅਸੀਂ ਵਾਇਆ ਰਾਜਪੁਰਾ ਹੀ ਕਰਾਂਗੇ ਜਿਨ੍ਹਾਂ ਨੇ ਚੰਡੀਗੜ੍ਹ ਤੋਂ ਆਉਣਾ ਕਿਉਂਕਿ ਜਿਹੜੀ ਲੰਡਰਾਂ ਤੋਂ ਫਾਦੇਗੜ ਸਾਹਿਬ ਨੂੰ ਰੋਡ ਆਉਂਦੀ ਹੈ ਦੇ ਵਿੱਚ ਲੰਗਰ ਬਹੁਤ ਜ਼ਿਆਦਾ ਹੁੰਦੇ ਨੇ ਸੰਗਤ ਵੀ ਇਧਰਲੇ ਪਾਸੇ ਆਉਂਦੀ ਏ ਪਲੱਸ ਪਟਿਆਲੇ ਵਾਲੇ ਪਾਸਿਓਂ ਵੀ ਜਿਹੜੀ ਸੰਗਤ ਬਹੁਤ ਜ਼ਿਆਦਾ ਆਉਂਦੀ ਏ ਇਸ ਕਰਕੇ ਵੀ ਵੀ ਆਈ ਪੀ ਜਿਹੜਾ ਰੂਟ ਏ ਸੀ ਉਧਰ ਨਾਲ ਜਿਹੜੀ ਰੱਖਾਂਗੇ ਤੇ ਆਮ ਪਬਲਿਕ ਨੂੰ ਸਾਰੀ ਸੰਗਤ ਨੂੰ ਵੀ ਬੇਨਤੀ ਏ ਸਾਡੇ ਵੱਲੋਂ ਕਿ ਪੂਰਨ ਮਰਿਆਦਾ ਦੇ ਅਨਸਾਰ ਆਉਣ ਤੇ ਜਿਹੜੇ ਆ ਕੇ ਪੁਲਿਸ ਨੂੰ ਨਾਲ ਸਹਿਯੋਗ ਕਰਨ ਪੁਲਿਸ ਸਰੀਰ ਸੰਤ ਨੂੰ ਸਹਿਯੋਗ ਕਰੇਗੀ ਤਾਂ ਕਿ ਜਿਹੜੀ ਸਾਡੇ ਇੱਥੇ ਸਭਾ ਹੈ ਉਹ ਅਸੀਂ ਇਹਨੂੰ ਬੜੇ ਹੀ ਵਧੀਆ ਤਰੀਕੇ ਨਾਲ ਡਿਊਟੀ ਦੇ ਕੇ ਸੰਪੂਰਨ ਤਾਲੇ ਪਾਸੇ ਜਿਹੜੀ ਲੈ ਕੇ ਜਾਈਏ ਜਿਵੇਂ ਕਿ ਹੁਣ ਆਪਣੇ ਮੈਨੇਜਰ ਸਾਹਿਬ ਨੇ ਦੱਸਿਆ ਹੈ ਕਿ ਜਦੋਂ ਲਾਸਟ ਡੇ ਸਾਡਾ ਨਗਰ ਕੀਰਤਨ ਹੁੰਦਾ ਹੈ ਨਗਰ ਕੀਰਤਨ ਵਾਲੇ ਦਿਨ ਦੇ ਵਿੱਚ ਜਿੱਥੋਂ ਪਾਲਕੀ ਸਾਹਿਬ ਅਗੇ ਗੁਰਦਵਾਰਾ ਸਾਹਿਬ ਕੋਲੋਂ ਚੱਲਦੀ ਸੀ ਹੁਣ ਇਹਨਾਂ ਨੇ ਦੱਸਿਆ ਹੈ ਕਿ ਐਸ.ਡੀ.ਪੀ.ਸੀ. ਵੱਲੋਂ ਤੇ ਸਿੰਘ ਸਾਹਿਬਾਨਾਂ ਨੂੰ ਕਿ ਜਿਹੜੀ ਪਾਲਕੀ ਸਾਹਿਬ ਨੂੰ ਦੂਵੀਂ ਸਾਹਿਬ ਕੋਲ ਅੱਗੇ ਚੱਲਣਗੇ ਤਾਂ ਕਿ ਉਹਦੇ 'ਚ ਜਿਹੜੀ ਸੰਗਤ ਨਾਲ ਹੁੰਦੀ ਏ ਪਾਲਕੀ ਸਾਹਿਬ ਦੇ ਚੱਲਣ ਦੀ ਸਮਾਂ ਜਿਹੜਾ ਪਿਛਲੀ ਵਾਰੀ ਲੇਟ ਹੋ ਗਿਆ ਸੀ ਬੀ.ਐਸ. ਵਾਰੀ ਉਹ ਸਮਾਂ ਵਾਜੇ ਉਹਦੇ ਨਾਲ ਡੇਢ ਦੋ ਘੰਟੇ ਦਾ ਜਿਹੜਾ ਪਰਪੈਗ ਹੈ ਤੇ ਬਾਕੀ ਅਸੀਂ ਪ੍ਰੋਪਰ ਜਿਹੜੇ ਸਕਿਉਰਿਟੀ ਅਰੇਂਜਮੈਂਟਸ ਉਹ ਕਰ ਰਹੇ ਆ ਤੇ ਤੁਹਾਡਾ ਵੀ ਨਾਲ ਪੂਰਾ ਸਹਿਯੋਗ ਮੰਗ ਰਹੇ ਆ ਆਪਾਂ ਸੰਗਤ ਨੂੰ ਇਸ ਤਰੀਕੇ ਹੀ ਸਰੇ ਰਲ ਕੇ ਜਿਹੜੇ ਗਾਈਡ ਕਰੀਏ ਤੇ ਵਧੀਆ ਜਿਹੜਾ ਸੁਰੱਖਿਆ ਦੇ ਪਰਵਾਂ ਦੇ ਜਿਹੜੇ ਇੱਥੇ ਬਣਾ ਕੇ ਰੱਖੀ ਸਰਕਾਰ ਦੇ ਕੋਈ ਐਨਜੀਓ ਵਗੈਰਾ ਦੇ ਸਹਿਯੋਗ ਹੋ ਜਾਏਗਾ ਕਿ ਪ੍ਰਸ਼ਾਸਨ ਸਾਡੇ ਕੋਲ ਬਹੁਤ ਅਪਰੋਚ ਕਰ ਰਹੇ ਨੇ ਜੀ ਐਨਜੀਓਸ ਵਲੰਟੀਅਰ ਕਈ ਆ ਰਹੇ ਨੇ ਉਹਨਾਂ ਨੂੰ ਵੀ ਮੈਂ ਗੁਰਦੁਆਰਾ ਕਮੇਟੀ ਦੇ ਨਾਲ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਤੇ ਐਸਐਸਪੀ ਸਾਹਿਬ ਨਾਲ ਰਲ ਕੇ ਜਿਹੜੇ ਹੈਗੇ ਉਹਨਾਂ ਦੀਆਂ ਡਿਊਟੀਆਂ ਅਗੇ ਨਾਲੇ ਲਾਉਣਗੇ ਔਰ ਬਕਾਇਦਾ ਗੁਰਦੁਆਰਾ ਸਾਹਿਬ ਵਾਲਿਆਂ ਨੇ ਦੱਸਿਆ ਕਿ ਅਸੀਂ ਜਿੰਨੇ ਵੀ ਵਲੰਟੀਅਰ ਆਉਣੇ ਨੇ ਉਹਨਾਂ ਦੀ ਅਲੱਗ ਆਈਡੈਂਟੀਫਿਕੇਸ਼ਨ ਰੱਖੇ ਰੱਖਾਂਗੇ ਤਾਂ ਕਿ ਉਹਨਾਂ ਦਾ ਪੁਲਿਸ ਨੂੰ ਵੀ ਪਤਾ ਲੱਗੇ ਸੰਗਤ ਨੂੰ ਵੀ ਪਤਾ ਲੱਗ ਜੇ ਕਿ ਸਾਰੇ ਬੰਦੇ ਜਿਹੜੇ ਨੇ ਇਹ ਡਿਊਟੀ ਦੇ ਨਾਲ ਸੇਵਾ ਨਾਲ ਨਿਭਾ ਰਹੇ ਨੇ ਡਿਊਟੀ ਸਾਇਤਾ ਕੰਦਰੀ ਬਣਾਇਆ ਜੀ ਬਿਲਕੁਲ ਜੀ ਪੂਰੇ ਪੁਲਿਸ ਸਹਾਤਾ ਕੇਂਦਰ ਜਿਹੜਾ ਨਾਲ ਬਣੇਗਾ ਉੱਥੇ ਹਸਪੀਟਲ ਦੇ ਨਾਲ ਬਣੇਗਾ ਹਰ ਇੱਕ ਤਰ੍ਹਾਂ ਦੀ ਇਨਫੋਰਮੇਸ਼ਨ ਜਿਹੜੀ ਪ੍ਰੋਵਾਈਡ ਕੀਤੀ ਜਾਏਗੀ ਸਾਰੇ ਦੀ ਸਾਰੀ ਜਿਹੜੀ ਫੋਰਸ ਸਾਡੀ ਅਲੱਗ-ਅਲੱਗ ਜਿਹੜੇ ਸੈਕਟਰ ਚਾਰਜ ਨੇ ਉਹਨਾਂ ਨੂੰ ਵਕਟਕੀ ਦੇ ਕੇ ਉਹਨਾਂ ਨੂੰ ਦਿੱਤੇ ਜਾਣਗੇ ਔਰ ਜਿਹੜੀਆਂ ਪਾਰਕਿੰਗ ਨੇ ਪਾਰਕਿੰਗ ਦੇ ਵਿੱਚ ਵੀ ਅਸੀਂ ਹਰ ਇੱਕ ਸਾਡੇ ਜਿਹੜੇ ਅਫਸਰ ਲੱਗਣੇ ਨੇ ਅਥਰੀ ਉਹਨਾਂ ਨੂੰ ਵੀ ਨਾਲ ਵਕਟਕੀ ਛੱਡਵਾਵਾਂਗੇ ਤਾਂ ਕਿ ਜਿਹੜੇ ਟ੍ਰੈਫਿਕ ਦੇ ਪ੍ਰਬੰਧ ਵਧੀਆ ਤੇ ਉਚਿਤ ਬਣਾ ਸਕ